ਹੈਲੋ ਦੋਸਤੋ, कैसे ਹੋ? ਠੀਕ ਠਾਕ ਹੋ? ਦੋਸਤੋ, ਮੈਂ Surjit Tumbar ਰੰਗ ਪੰਜਾਬ ਦੇ ਚੈਨਲ ਤੇ ਇੱਕ ਹੋਰ ਗੀਤ ਲੈ ਕੇ ਹਾਜ਼ਰ ਹੋਈ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਉਮੀਦ ਹੈ ਤੁਸੀਂ ਉਡੀਕ ਰਹੇ ਹੋਵੋਗੇ ਅਗਲੇ ਗੀਤ ਨੂੰ। ਮੇਰੇ ਪਿਛਲੇ ਗੀਤ ਨੂੰ ਬਹੁਤ ਪਸੰਦ ਕੀਤਾ। ਚਲੋ ਸੁਣੋ ਦੋਸਤੋ, ਸਦੀਆਂ ਤੋਂ ਪੁਰਾਣੇ ਚੱਲੇ ਆ ਰਹੇ ਗੀਤ ਮੂੰਹੋਂ ਮੂੰਹ ਚੱਲੇ ਆ ਰਹੇ ਆ। ਇਹ ਕੋਈ ਲਿਖਤਾਂ 'ਚ ਨਹੀਂ ਹੈਗੇ ਜਾਂ ਕੋਈ ਕਿਤਾਬਾਂ 'ਚ ਨਹੀਂ ਹੈਗੇ। ਜਿਸ ਤਰ੍ਹਾਂ ਵਿਆਹਾਂ ਸ਼ਾਦੀਆਂ 'ਚ ਸੁਣੇ, ਉਹੀ ਮੈਂ ਤੁਹਾਨੂੰ ਸੁਣਾ ਰਹੀ ਹਾਂ। ਸੁਣੋ। ਬੱਗੀ ਬੱਗੀ ਕਣਕ ਛਟਾਂਵਦੀ ਵਣਜਾਰਿਆ ਵੇ, ਕੋਈ ਕੁੰਡੀਆਂ ਦਿੰਦੀ ਰੋਲ ਚੀਰੇ ਵਾਲਿਆ ਵੇ। ਬੱਗੀ ਬੱਗੀ ਕਣਕ ਛਟਾਂਵਦੀ ਵਣਜਾਰਿਆ ਵੇ, ਕੋਈ ਕੁੰਡੀਆਂ ਦਿੰਦੀ ਰੋਲ ਚੀਰੇ ਵਾਲਿਆ ਵੇ। ਚੌਲ ਪਕਾਵਾਂ ਮਾਂਡੜੇ ਵਣਜਾਰਿਆ ਵੇ, ਨਾਲ ਮਸਰਾਂ ਦੀ ਦਾਲ ਚੀਰੇ ਵਾਲਿਆ ਵੇ। ਚੌਲ ਪਕਾਵਾਂ ਮਾਂਡੜੇ ਵਣਜਾਰਿਆ ਵੇ, ਨਾਲ ਮਸਰਾਂ ਦੀ ਦਾਲ ਚੀਰੇ ਵਾਲਿਆ ਵੇ। ਰੋਟੀ ਖਾ ਲੈ ਆਣ ਕੇ ਵਣਜਾਰਿਆ ਵੇ, ਸਾਡੀ ਖੇਡਣ ਵਾਲੀ ਰਾਤ ਚੀਰੇ ਵਾਲਿਆ ਵੇ। ਰੋਟੀ ਖਾ ਲੈ ਆਣ ਕੇ ਵਣਜਾਰਿਆ ਵੇ, ਸਾਡੀ ਖੇਡਣ ਵਾਲੀ ਰਾਤ ਚੀਰੇ ਵਾਲਿਆ ਵੇ।
ਰੋਟੀ ਤਾਂ ਰੱਖ ਦੇ ਛੀਕੜੇ ਮੁਟਿਆਰੇ ਨੀ, ਤੂੰ ਜਾ ਸਈਆਂ ਦੇ ਨਾਲ ਬਾਂਕੀਏ ਨਾਰੇ ਨੀ। ਰੋਟੀ ਤਾਂ ਰੱਖ ਦੇ ਛੀਕੜੇ ਮੁਟਿਆਰੇ ਨੀ, ਤੂੰ ਜਾ ਸਈਆਂ ਦੇ ਨਾਲ ਬਾਂਕੀਏ ਨਾਰੇ ਨੀ। ਛਿੱਕਾ ਤੇ ਭੰਨਿਆ ਬਿੱਲੀਆਂ ਸਿਪਾਹੀਆ ਵੇ, ਕੋਈ ਥਾਲ ਦੇ ਡੱਕਰੇ ਚਾਰ ਚੀਰੇ ਵਾਲਿਆ ਵੇ। ਛਿੱਕਾ ਤੇ ਭੰਨਿਆ ਬਿੱਲੀਆਂ ਵਣਜਾਰਿਆ ਵੇ, ਕੋਈ ਥਾਲ ਦੇ ਡੱਕਰੇ ਚਾਰ ਚੀਰੇ ਵਾਲਿਆ ਵੇ। ਮਾਂ ਆਪਣੀ ਨੂੰ ਆਖ ਦੇ, ਮਾਂ ਆਪਣੀ ਨੂੰ ਆਖ ਦੇ ਵਣਜਾਰਿਆ ਵੇ, ਮਤ ਦੇਵੇ ਸਾਨੂੰ ਗਾਲ ਚੀਰੇ ਵਾਲਿਆ ਵੇ। ਮਾਂ ਆਪਣੀ ਨੂੰ ਆਖ ਦੇ ਵਣਜਾਰਿਆ ਵੇ, ਮਤ ਦੇਵੇ ਸਾਨੂੰ ਗਾਲ ਚੀਰੇ ਵਾਲਿਆ ਵੇ। ਜਾਊਂਗੀ ਪੇਕੇ ਆਪਣੇ ਵਣਜਾਰਿਆ ਵੇ, ਥਾਲ ਲਿਆਵਾਂ ਚਾਰ ਚੀਰੇ ਵਾਲਿਆ ਵੇ। ਜਾਵਾਂ ਆਪਣੇ ਪੇਕੜੇ ਵਣਜਾਰਿਆ ਵੇ, ਥਾਲ ਲਿਆਵਾਂ ਚਾਰ ਚੀਰੇ ਵਾਲਿਆ ਵੇ। ਤਿੰਨ ਰੱਖਾਂ ਘਰ ਆਪਣੇ ਵਣਜਾਰਿਆ ਵੇ, ਚੌਥਾ ਮੱਥੇ ਮਾਰ ਚੀਰੇ ਵਾਲਿਆ ਵੇ। ਤਿੰਨ ਰੱਖਾਂ ਘਰ ਆਪਣੇ ਵਣਜਾਰਿਆ ਵੇ, ਚੌਥਾ ਮੱਥੇ ਮਾਰ ਚੀਰੇ ਵਾਲਿਆ ਵੇ। ਅਸੀਂ ਤੇ ਮੌਜਾਂ ਮਾਣੀਆਂ ਵਣਜਾਰਿਆ ਵੇ, ਮਾਂ ਆਪਣੀ ਦੇ ਨਾਲ ਚੀਰੇ ਵਾਲਿਆ ਵੇ। ਅਸਾਂ ਤੇ ਮੌਜਾਂ ਮਾਣੀਆਂ ਵਣਜਾਰਿਆ ਵੇ, ਮਾਂ ਆਪਣੀ ਦੇ ਨਾਲ ਚੀਰੇ ਵਾਲਿਆ ਵੇ। ਅਸਾਂ ਤੇ ਵਕਤ ਗੁਜ਼ਾਰਿਆ ਵਣਜਾਰਿਆ ਵੇ, ਮਾਂ ਤੇਰੀ ਦੇ ਨਾਲ ਚੀਰੇ ਵਾਲਿਆ ਵੇ। ਅਸਾਂ ਤੇ ਵਕਤ ਗੁਜ਼ਾਰਿਆ, ਮਾਂ ਤੇਰੀ ਦੇ ਨਾਲ ਵਕਤ ਗੁਜ਼ਾਰਿਆ। ਅਸਾਂ ਤੇ ਮੌਜਾਂ ਮਾਣੀਆਂ ਵਣਜਾਰਿਆ ਵੇ, ਭੈਣ ਭਰਾਵਾਂ ਨਾਲ ਚੀਰੇ ਵਾਲਿਆ ਵੇ। ਅਸਾਂ ਤੇ ਮੌਜਾਂ ਮਾਣੀਆਂ ਵਣਜਾਰਿਆ ਵੇ, ਭੈਣ ਭਰਾਵਾਂ ਨਾਲ ਚੀਰੇ ਵਾਲਿਆ ਵੇ। ਅਸਾਂ ਤੇ ਵਕਤ ਗੁਜ਼ਾਰਿਆ ਵਣਜਾਰਿਆ ਵੇ, ਨਣਦ ਕਪੱਤੀ ਨਾਲ ਚੀਰੇ ਵਾਲਿਆ ਵੇ। ਚਿੱਟੀ ਚਿੱਟੀ ਕਣਕ ਛਟਾਂਵਦੀ ਵਣਜਾਰਿਆ ਵੇ, ਬੱਗੀ ਬੱਗੀ ਕਣਕ ਛਟਾਂਵਦੀ ਵਣਜਾਰਿਆ ਵੇ। ਚੌਲ ਪਕਾਵਾਂ ਮਾਂਡੜੇ ਚੀਰੇ ਵਾਲਿਆ ਵੇ। ਦੋਸਤੋ, ਉਮੀਦ ਹੈ ਤੁਹਾਨੂੰ ਮੇਰਾ ਗੀਤ ਪਸੰਦ ਆਇਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼, ਪਲੀਜ਼। ਜੇ ਮੇਰੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ।
ਬਹੁਤ ਹੌਸਲਾ ਮਿਲਦਾ ਹੈ ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਤੇ ਨਾ ਪਸੰਦ ਆਵੇ ਤੇ ਇਹ ਵੀ ਤਦ ਵੀ ਦੱਸਿਆ ਜੇ ਕਿਉਂ ਨਹੀਂ ਪਸੰਦ ਆਇਆ, ਤੇ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ। ਚਾਹੇ ਚੰਗਾ ਲੱਗੇ, ਮਾੜਾ ਲੱਗੇ, ਇਹ ਵੀ ਦੱਸੋ ਕਿ ਤੁਸੀਂ ਕਿੱਥੋਂ ਦੇਖ ਰਹੇ ਹੋ। ਹਮੇਸ਼ਾ ਖੁਸ਼ ਰਹੋ, ਵਾਹ ਵਾਹ, ਜਿਉਂਦੇ ਰਹੋ, ਵਸਦੇ ਰਹੋ।